ਭੀੜ ਬੜੀ ਘਰ ਤੇਰੇ ਨੇੜੇ, ਰਹਿੰਦਾ ਹਰ ਵੇਲੇ ਰੌਣਕ ਮੇਲਾ ਨੀ। ਭੀੜ ਬੜੀ ਘਰ ਤੇਰੇ ਨੇੜੇ, ਰਹਿੰਦਾ ਹਰ ਵੇਲੇ ਰੌਣਕ ਮੇਲਾ ਨੀ। ਲੈਣਾ ਕੁਝ ਨਾ ਹੁੰਦਾ ਬਾਜ਼ਾਰ ਵਿੱਚੋਂ, ਲੈਣਾ ਕੁਝ ਨਾ ਹੁੰਦਾ ਬਾਜ਼ਾਰ ਵਿੱਚੋਂ, ਦੇਖਣੇ ਲਈ ਆ ਜਾਂਦਾ ਹੋ ਵੇਲਾ ਨੀ, ਦੇਖਣੇ ਲਈ ਆ ਜਾਂਦਾ ਹੋ ਵੇਲਾ ਨੀ। ਕੋਸ਼ਿਸ਼ ਕੀਤੀ ਬਹੁਤ ਕਿ ਮੇਲ ਹੋ ਜਾਏ, ਮਿਲਣੇ ਲਈ ਗਲੀ ਗੇੜੇ ਮਾਰਦਾ ਰਿਹਾ। ਕੋਸ਼ਿਸ਼ ਕੀਤੀ ਬਹੁਤ ਕਿ ਮੇਲ ਹੋ ਜਾਏ, ਮਿਲਣੇ ਲਈ ਗਲੀ ਗੇੜੇ ਮਾਰਦਾ ਰਿਹਾ। ਬੰਦ ਕਮਰੇ ਅੰਦਰ ਮਾਣੇ ਏਸੀ ਦਾ, ਤੇ ਸੰਗਰੂਰ ਵੀ ਤੁਰਦਾ ਗਰਮੀ ਸਹਾਰਦਾ ਰਿਹਾ। ਤੂੰ ਬੰਦ ਕਮਰੇ ਅੰਦਰ ਮਾਣੇ ਆਨੰਦ ਏਸੀ ਦਾ, ਤੇ ਸੰਗਰੂਰ ਵੀ ਤੁਰਦਾ ਗਰਮੀ ਸਹਾਰਦਾ ਰਿਹਾ। ਦੇਖਿਆ ਸੀ ਜਦੋਂ ਤੈਨੂੰ ਦੇਖਿਆ ਸੀ, ਦੇਖਿਆ ਸੀ ਜਦੋਂ ਤੈਨੂੰ ਦੇਖਿਆ ਸੀ, ਪਾਇਆ ਹੁੰਦਾ ਸੋਹਣਾ ਸੂਟ ਸਲਵਾਰ ਨੀ, ਪਾਇਆ ਹੁੰਦਾ ਸੋਹਣਾ ਸੂਟ ਸਲਵਾਰ ਨੀ। ਦੇਸੀ ਦੇ ਦੇਸੀ, ਦੇਸੀ ਦੇ ਦੇਸੀ, ਦੇਸੀ ਦੇ ਦੇਸੀ ਦੇਸ ਅੰਦਰ ਰਹੇ ਅਸੀਂ, ਦੇਸੀ ਦੇ ਦੇਸੀ ਦੇਸ ਅੰਦਰ ਰਹੇ ਅਸੀਂ। ਸਮੇਂ ਸੰਗ, ਸਮੇਂ ਸੰਗ ਸੰਗ ਛੱਡ ਸਾਰੀ, ਸਮੇਂ ਸੰਗ ਸੰਗ ਸਾਰੀ ਛੱਡ, ਭੁੱਲੀ ਨਾ ਸੱਭਿਆਚਾਰ ਨੀ। ਦੇਖਿਆ ਸੀ ਜਦ ਵੀ ਤੈਨੂੰ ਦੇਖਿਆ ਸੀ, ਦੇਖਿਆ ਸੀ ਜਦ ਵੀ ਤੈਨੂੰ ਦੇਖਿਆ ਸੀ, ਪਾਇਆ ਹੁੰਦਾ ਸੋਹਣਾ ਸੂਟ ਸਲਵਾਰ ਨੀ। ਦੇਸੀ ਦੇ ਦੇਸੀ ਦੇਸ ਅੰਦਰ ਰਹੇ ਅਸੀਂ, ਦੇਸੀ ਦੇ ਦੇਸੀ ਦੇਸ਼ ਅੰਦਰ ਰਹੇ ਅਸੀਂ। ਸਮੇਂ ਸੰਗ ਸੰਗ ਸਾਰੀ ਛੱਡ, ਭੁੱਲੀ ਨਾ ਸੱਭਿਆਚਾਰ ਨੀ, ਭੁੱਲੀ ਨਾ ਸੱਭਿਆਚਾਰ ਨੀ। ਬੁੱਲ੍ਹ ਸੁੱਕ ਰਹੇ ਉੱਤੋਂ ਸਿਰ ਵੀ ਹੈ ਚਕਰਾ ਰਿਹਾ, ਬੁੱਲ੍ਹ ਸੁੱਕ ਰਹੇ ਉੱਤੋਂ ਸਿਰ ਵੀ ਹੈ ਚਕਰਾ ਰਿਹਾ। ਨਾ ਦੇਖ ਤੈਨੂੰ ਕਿਤੇ ਦਿਲ ਵੀ ਮੇਰਾ ਹੈ ਘਬਰਾ ਰਿਹਾ, ਨਾ ਦੇਖ ਤੈਨੂੰ ਕਿਤੇ, ਨਾ ਦੇਖ, ਨਾ ਦੇਖ ਤੈਨੂੰ ਕਿਤੇ ਦਿਲ ਵੀ ਮੇਰਾ ਹੈ ਘਬਰਾ ਰਿਹਾ। ਵਰਤ ਤੋੜਾਂ ਨੈਣ ਜੋਤੀ ਦੇਖ ਤੇਰਾ ਮੁਖ ਨੀ, ਵਰਤ ਤੋੜਾਂ, ਵਰਤ ਤੋੜਾਂ ਨੈਣ ਜੋਤੀ ਦੇਖ ਤੇਰਾ ਮੁਖ ਨੀ। ਨਾਮ ਲੈ ਦਿਲ ਅੰਦਰ ਸੰਗਰੂਰ ਵੀ ਬੁਲਾ ਰਿਹਾ, ਨਾਮ ਲੈ ਦਿਲ ਅੰਦਰ ਸੰਗਰੂਰ ਵੀ ਬੁਲਾ ਰਿਹਾ।
ਬੁੱਲ ਸੁੱਕ ਰਹੇ, ਉੱਤੋਂ ਸਿਰ ਵੀ ਹੈ ਚਕਰਾ ਰਿਹਾ। ਨਾ ਦੇਖ ਤੈਨੂੰ ਕਿਤੇ ਦਿਲ ਵੀ, ਦਿਲ ਵੀ, ਦਿਲ ਵੀ, ਨਾ ਦੇਖ ਤੈਨੂੰ ਕਿਤੇ ਦਿਲ ਵੀ ਮੇਰਾ ਹੈ ਘਬਰਾ ਰਿਹਾ। ਵਰਤ ਤੋੜਾ ਨੈਣ ਜੋਤੀ, ਦੇਖ ਤੇਰਾ ਮੁਖ ਨੀ। ਵਰਤ ਤੋੜਾ ਨੈਣ ਜੋਤੀ, ਦੇਖ ਤੇਰਾ ਮੁਖ ਨੀ। ਨਾਮ ਲੈ ਦਿਲ ਅੰਦਰ ਸੰਗਰੂਰ ਵੀ ਬੁਲਾ ਰਿਹਾ।